ਪਤਾ ਨਹੀਂ ਰਾਤ ਦਾ ਮੇਰਾ ਬਲੱਡ ਵਧਿਆ ਪਿਆ, ਮੈਥੋਂ ਚੱਲਿਆ ਨਹੀਂ ਜਾਂਦਾ, ਮੈਂ ਬਾਹਲੀ ਔਖੀ ਐ, ਮੈਥੋਂ ਗੱਲ ਨਹੀਂ ਹੁੰਦੀ ਹੁਣ।
ਬਈ ਪਰਿਵਾਰ ਮੇਰੇ ਕੋਲੇ ਹੈ ਹੀ ਕੁਛ ਨਹੀਂ, ਮੈਂ ਬੱਚਿਆਂ ਨੂੰ ਵੀ ਕੀ ਖਵਾਵਾਂ? ਮੇਰੀ ਤਾਂ ਮਜਬੂਰੀ ਬਣ ਗਈ ਵੀ ਬੱਚਿਆਂ ਨੂੰ ਮੈਂ ਖਵਾਵਾਂ ਕੀ। ਉਹ ਬੰਦੇ ਮੈਨੂੰ ਧਮਕੀਆਂ ਦਿੰਦੇ ਆ, ਕਹਿੰਦੇ ਜਿੱਥੇ ਮਰਜ਼ੀ ਭੱਜ ਲਾ, ਪੁਲਿਸ ਵਾਲੇ ਵੱਡੇ ਤੋਂ ਵੱਡਾ ਅਫਸਰ ਸਾਡੀ ਜੇਬ 'ਚ ਆ।
ਕੀ ਕਹਿੰਦੇ ਆ?
ਪੈਸਿਆਂ ਦੀ ਠੱਗੀ ਤਾਂ ਮਾਰੀ ਮਾਰੀ, ਇਹ ਗਰੀਬ ਬੰਦੇ ਨੂੰ, ਇੱਕ ਕਿਸਾਨ ਸੀਗਾ, ਇੱਕ ਕਿੱਲਾ ਜ਼ਮੀਨ ਸੀ ਇਹਦੇ ਕੋਲੇ, ਉਹ ਵੇਚ ਕੇ ਉਹ ਭੁੱਲਰਾਂ ਵਾਲੇ ਏਜੰਟ ਨੂੰ ਇਹ ਬੰਦੇ ਨੇ ਪੈਸੇ ਦਿੱਤੇ ਆ। ਠੱਗੀ ਮਾਰਨ ਦੇ ਨਾਲ ਨਾਲ ਇਹ ਬੰਦੇ ਨੂੰ ਬਹੁਤ ਜ਼ਿਆਦਾ ਜਲੀਲ ਕੀਤਾ।
ਆਖੀ ਜਾਨੀ ਆਂ, ਮੈਂ ਤਾਂ ਬਥੇਰੀਆਂ ਮਿੰਨਤਾਂ ਕੱਢੀ ਜਾਂਦੀ ਆਂ, ਵੇ ਪੁੱਤ ਆ ਜਾ ਥੱਲੇ, ਮੇਰੀ ਜਾਨ ਨਿਕਲ ਜੂ, ਆ ਜਾ ਥੱਲੇ।
ਮੇਰੇ ਜੇਠ ਦਾ ਮੁੰਡਾ ਜੀ।
ਤੁਸੀਂ ਉਹਨਾਂ ਨੂੰ ਪਿਆਰ ਨਾਲ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਜ਼ਿੰਦਗੀ
ਬਹੁਤ ਕਹੀ ਜਾਂਦੇ ਪੁੱਤਰ, ਬਹੁਤ ਕਹੀ ਜਾਂਦੇ ਪੁੱਤ ਥੱਲੇ ਆ ਜਾ, ਪੈਸੇ ਦਾ ਕੀ ਆ। ਜਦੋਂ ਤੇਰਾ ਪੁੱਤ ਹੁਣ ਬੱਚੇ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਸੀ, ਸਾਰੇ ਪਿੰਡ ਨੇ ਛੇ ਲੱਖ ਰੁਪਇਆ ਇਕੱਠਾ ਕਰਕੇ ਇਹਦੀ ਜ਼ਿੰਦਗੀ ਬਚਾਈ ਆ। ਅਸੀਂ ਕਹਿੰਦੇ ਵੀ ਤੇਰੀ ਕੋਈ ਨਹੀਂ, ਆਈ ਤੇਰਾ ਸਾਥ ਦੇਵਾਂਗੇ, ਸਾਰਾ ਪਿੰਡ ਤੇਰਾ ਸਾਥ ਦੇਊਗਾ ਪੁੱਤ। ਕਦੇ ਵੀ ਨਹੀਂ ਸੋਚਿਆ ਸੀ ਜਿਹੜੀ ਗੱਲ ਅੱਜ ਸਾਨੂੰ ਸੋਚਣੀ ਪੈ ਗਈ। ਠੀਕ ਆ, ਕੁਛ ਨਹੀਂ ਸੀ ਵੀਰੇ। ਤੁਹਾਨੂੰ ਸਾਰੇ ਪ੍ਰਸ਼ਾਸਨ ਕੋਲੇ ਜਾਏ, ਪੁਲਿਸ ਪ੍ਰਸ਼ਾਸਨ ਕੋਲੇ ਗਏ, ਉਹਦੇ ਪਿੰਡ ਗਏ, ਧਰਨੇ ਲੱਗੇ। ਉਲਟਾ ਉਹਨਾਂ ਦੀ ਫੜਨ ਦੇ ਬਜਾਏ ਸਾਡੇ ਪ- ਜ- ਜਿਹੜੀ ਪੰਚਾਇਤ ਸਾਡੇ ਪ- ਗਏ ਸੀਗੇ, ਕਿਸਾਨ ਯੂਨੀਅਨ ਦੇ ਮੁੰਡੇ ਸੀ, ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਜੀ ਇੱਕ ਸੌ ਬਾਰਾਂ ਤੇ ਫੋਨ ਲਾ ਕੇ।
ਮੇਰਾ ਪੁੱਤ ਦੁਖੀ ਐ, ਇੱਕ ਇੱਕ ਮਰ ਜਾਣੇ ਨੇ ਇੱਕੋ ਘਰ ਬਣਾ ਲਿਆ ਸੀ, ਰੋਟੀ ਪਾਣੀ ਖਾਂਦਾ, ਸੋ ਉੱਥੇ ਹੀ ਰਹਿੰਦਾ। ਮ- ਅਹ ਮੁੰਡੇ ਦਾ ਲਿਹਾਜੀ ਬਣ ਗਿਆ, ਉਹ ਤੇ ਜਹਾਜ਼ ਬਣ ਕੇ ਹੀ ਆਂਦਾ ਕਿ ਮੈਂ ਵੀਜ਼ਾ ਲਾ ਦਿੰਦਾ। ਉਹ ਠੇਕੇ ਤੇ ਵੀਜ਼ਾ ਉਹ ਲਿਆ ਸੀਗਾ ਸੈਂਟਰ ਸੁੰਟਰ ਉਹਦਾ ਠੇਕੇ ਤੇ ਸੀ ਉਤਰੇ ਦਾ।
ਮਾਤਾ ਰੋਵੋ ਨਾ, ਕੋਈ ਗੱਲ ਨਹੀਂ, ਸਾਰਾ ਪਿੰਡ ਤੁਹਾਡੇ ਨਾਲ ਖੜਾ, ਸਾਰਾ ਪਿੰਡ ਨਾਲ ਖੜਾ ਤੁਹਾਡੇ। ਰੋਣਾ ਨਹੀਂ ਬਾਈ, ਕੋਈ ਗੱਲ ਨਹੀਂ। ਜੇ ਤੁਸੀਂ ਠੀਕ ਹੋ, ਤੁਸੀਂ ਸੱਚੇ ਹੋ ਮਾਂ, ਕੋਈ ਗੱਲ ਨਹੀਂ, ਆਹ ਸਾਰਾ ਪਿੰਡ ਖੜਾ ਤੁਹਾਡੇ ਹੱਕ 'ਚ, ਕੋਈ ਗੱਲ ਨਹੀਂ, ਰੋਣਾ ਨਹੀਂ ਮਾਂ, ਹੌ- ਹੌਸਲਾ।
ਸਾਰਿਆਂ ਨੂੰ ਇਨਸਾਫ ਚਾਹੀਦਾ ਜੀ, ਕੋਈ ਪ੍ਰਸ਼ਾਸਨ ਕੋਲੇ ਇਨਸਾਫ ਨਹੀਂ ਜੀ।
ਖਾਣ ਪੀਣ ਦੀ ਵੀ, ਚਾਹ ਰੋਟੀ ਟੁਕੜੇ ਦਾ ਵੀ ਫਿਕਰ ਹੈ।
ਅੱਛਾ ਬਾਈ।
ਸੱਤ ਹਜ਼ਾਰ ਰੁਪਇਆ ਵੈਨ ਚਲਾਉਣਾ, ਸਾਰੀ ਦਿਹਾੜੀ ਮੇਰੀ ਵੈਨ ਤੇ ਫੁੱਟ ਜਾਂਦੀ ਹੈ। ਮੁੜ ਕੇ ਜੈਤੋ ਤੋਂ ਫੋਨ ਆ ਜਾਂਦਾ, ਅੱਜ ਆ ਜਾਓ ਪਰਚੇ ਦੀ। ਸਰਪੰਚ ਨੂੰ ਫੋਨ ਲਾਇਆ ਵੀ ਸਰਪੰਚ ਸਾਹਿਬ ਕੁਲਦੀਪ ਨੂੰ ਘੱਲ ਦਿਓ, ਪਰਚੇ ਦੀ ਰਿਪੋਰਟ ਬਣਾਉਣੀ ਹੈ। ਧੱਕਾ ਕਰਨ ਤੇ ਆਉਣਗੇ ਜਾਂ ਧੱਕੇ ਨਾਲ ਮੈਨੂੰ ਲਾਉਣਗੇ, ਅੱਗ ਲਾ ਕੇ ਛਾਲ ਮਾਰ ਦੂੰਗਾ।
ਕੋਈ ਨਹੀਂ ਕਰਦਾ ਬਾਈ ਧੱਕਾ ਤੁਹਾਡੇ ਨਾਲ। ਨਹੀਂ, ਕੋਈ ਕੋਈ ਨਹੀਂ ਧੱਕਾ ਕਰਦਾ ਬਈ ਤੁਹਾਡੇ ਨਾਲ।
ਬਾਈ ਮੇਰੀ ਮੰਗ ਇਹੀ ਆ, ਉਹ ਬੰਦਿਆਂ ਤੇ ਜਿੰਨਿਆਂ ਦੇ ਮੈਂ ਚਾਰਾਂ ਦੇ ਨਾਂ ਲਿਖਾਏ ਆ, ਪਰਚਾ ਕੱਟ ਕੇ ਮੈਨੂੰ ਉਹ ਰਸੀਦ ਨਹੀਂ ਦਿੰਦੇ, ਓਨਾ ਚਿਰ ਮੈਂ ਟੈਂਕੀ ਤੋਂ ਨਹੀਂ ਉਤਰੂੰਗਾ। ਬੋਤਲ ਮੇਰੇ ਕੋਲੇ ਆ, ਡੱਬੀ ਦੀ ਸੀਖ ਲਾ ਕੇ ਆਤਮ ਹੱਤਿਆ ਕਰਕੇ ਹੀ।
ਨਹੀਂ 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 ਵੱਡੇ ਬਾਈ, ਤੁਹਾਡੇ ਨਾਲ ਆਹ ਰੱਬ ਵਰਗੇ ਬੰਦੇ ਖੜੇ ਆ, ਸਾਰਾ ਪਿੰਡ ਖੜਾ, ਦੇਖੋ ਥੱਲੇ ਸਾਰਾ ਪਿੰਡ ਖੜਾ ਤੁਹਾਡੇ ਨਾਲ।
ਆਹ ਫੋਟੋ ਹੈ, ਆਹ ਸਰਪੰਚ ਸਾਹਿਬ ਨੂੰ ਦਿਖਾ ਦਿਓ, ਜੇ ਇਹਦੇ 'ਚ ਮੇਰੀ ਕੋਈ ਗਲਤੀ ਹੋਵੇ।
ਇਨਸਾਫ ਪਸੰਦ ਲੋਕ। ਅੱਛਾ ਜੀ।
ਕੇਕ ਕਟਾਇਆ, ਰਿਸ਼ਤੇਦਾਰ ਆਏ, ਪਿੰਡ ਦੇ ਬੰਦੇ ਸੱਦੇ।
ਬਾਈ ਜੀ, ਜਿਹੜੀ ਉਹਨਾਂ ਨੇ ਠੱਗੀ ਤਾਂ ਮਾਰੀ ਮਾਰੀ ਆ, ਦੋ ਵਾਰੀ ਜਲੀਲ ਕੀਤਾ, ਇੱਕ ਵਾਰੀ ਇੰਗਲੈਂਡ ਦਾ ਜਾਲੀ ਵੀਜ਼ਾ ਦਿੱਤਾ, ਇਹਨਾਂ ਤੋਂ ਸ਼ਾਪਿੰਗ ਕਰਵਾਤੀ, ਉਹਦੇ ਤੇ ਖਰਚਾ ਕਰਵਾਤਾ, ਰਿਸ਼ਤੇਦਾਰ ਇਕੱਠੇ ਕੀਤੇ।
ਅੱਛਾ ਜੀ।
ਦੂਜੀ ਵਾਰੀ ਕੈਨੇਡਾ ਦਾ ਵੀਜ਼ਾ ਦਿੱਤਾ, ਫਿਰ ਸ਼ਾਪਿੰਗ ਕਰਵਾ ਕੇ ਰਿਸ਼ਤੇਦਾਰ ਇਕੱਠੇ ਕਰਕੇ ਸੱਦਿਆ। ਬੰਦਾ ਕਹਿੰਦਾ ਕਿ ਏਅਰਪੋਰਟ ਤੇ ਪਾਣੀ ਭਰ ਗਿਆ, ਜਹਾਜ਼ ਉੱਡ ਨਹੀਂ ਸਕਦਾ।
ਕਿ ਉੱਥੇ ਗਿਆ, ਜਾ ਕੇ ਜਿਉਂ ਬੈਠਾ, ਇੱਕ ਮੇਰੇ ਨਾਲ ਪੰਚਾਇਤ ਮੈਂਬਰ ਸੀ, ਉਹ ਵੀ ਮੇਰੇ ਕੋਲੇ ਪ੍ਰੂਫ ਹੈਗਾ। ਅਸੀਂ ਉੱਥੇ ਜਾ ਕੇ ਬੈਠੇ, ਕਹਿੰਦਾ ਰੀਡਰ ਬੋਲਦਾ, ਕਹਿੰਦਾ ਮੈਂ ਤਾਂ ਯਾਰ ਉਹਨਾਂ ਨੂੰ ਇਹ ਵੀ ਆਖਿਆ ਸੀਗਾ ਜੇ ਪੰਜਾਹ ਹਜ਼ਾਰ ਰੁਪਈਆ ਸਾਨੂੰ ਦੇ ਦਿਓ, ਕੇਸ ਰਫਾ ਦਫਾ ਹੀ ਕਰ ਦਿੰਨੇ ਆ।
ਮਰਨ ਨੂੰ ਬਾਈ ਜੀ ਕਿਸੇ ਦਾ ਜੀ ਨਹੀਂ ਕਰਦਾ, ਕਿੰਨਾ ਮਰਜ਼ੀ ਦੁਖੀ ਬੰਦਾ ਹੋਵੇ। ਹੁਣ ਆਪਾਂ ਚੜੇ ਆ ਕਿੰਨੀ ਮੁਸ਼ਕਲ ਨਾਲ ਟੈਂਕੀ ਦੇ ਉੱਪਰ ਚੈੱਕ, ਹਾਂ ਠੀਕ ਹੈ ਨਾ ਜੀ।
ਜੀ। ਕਿੰਨਾ ਸਾਹ ਚੜ ਗਿਆ ਬਾਈ
ਇਹ ਵਿਚਾਰਾ ਸਵੇਰ ਦਾ ਭੁੱਖਣ ਤੇ ਆਇਆ, ਇੱਥੇ ਬੈਠਾ।
ਜੀ। ਇਹਦਾ ਕੌਣ ਆ ਇਦੋਂ ਬਾਅਦ ਤੇਰੀ ਘਰ ਵਾਲੀ ਹੈ ਨਾ?
ਆਖਿਆ ਪੁੱਤ, ਮੈਂ ਆਖਿਆ, ਮੇਰਾ ਪੁੱਤ ਨਹੀਂ ਮੰਨਦਾ ਗਿਆ, ਆਂਦਾ ਮੈਂ ਤਾਂ ਮਰੂੰਗਾ।
ਮੰਨ ਕੇ ਵੀ ਗਏ ਬਈ ਹਾਂ ਜੀ ਅਸੀਂ ਪੈਸੇ ਦੇਣੇ ਆ, ਦਿਓ। ਉਦੋਂ ਬਾਅਦ ਤਿੰਨ ਵਾਰਾਂ ਫੇਰ ਆਏ ਆ, ਇਹ ਰੀਡਰ ਨਾਲ ਹੀ ਗੱਲਬਾਤ ਕਰਕੇ ਮੁੜ ਜਾਂਦੇ ਸੀ। ਮੁੜਦੇ ਵੀ ਉਸ ਟਾਈਮ ਤੇ ਜਿਸ ਟਾਈਮ ਤੇ ਡੀ ਐਸ ਪੀ ਸਾਹਿਬ ਹੁੰਦੇ ਨਹੀਂ ਸੀ। ਉਸ ਮੁਲਾਜ਼ਮਾਂ ਨਾਲ ਇਹ ਮੈਨੇਜਰਾਂ ਨਾਲ ਰਲਿਆ ਸੀਗਾ।
ਅੱਛਾ।
ਇਹ ਮੈਨੇਜਰਾਂ ਨਾਲ ਰਲਣਾ ਕਰਕੇ ਅਸੀਂ ਉੱਥੋਂ ਬਾਹਰ ਆ ਗਏ। ਨਾ ਸਾਨੂੰ ਬੈਂਕ ਮੈਨੇਜਰ ਨੇ ਇਹ ਗੱਲ ਕਹੀ ਵੀ ਹਾਂ ਭਾਈ ਇਹ ਜਿਹੜੇ ਪੈਸੇ ਆ ਨੌ ਲੱਖ ਰੁਪਈਆ, ਇਹ ਦਸ ਲੱਖ ਤੇ ਮਿਲਦਾ, ਵੀ ਤੁਹਾਨੂੰ ਅੱਧੋ ਅੱਧ ਮਿਲਣਗੇ ਜਾਂ ਤੁਹਾਡੇ ਇਕੱਠੇ ਆਇਆਂ ਤੋਂ ਮਿਲਣਗੇ।
ਹੂੰ। ਅੱਛਾ।
ਜਦੋਂ ਅਸੀਂ ਮੈਨੇਜਰ ਸਾਹਿਬ ਨਾਲ ਸਾਰੀਆਂ ਗੱਲਾਂ ਕਰਕੇ ਬਾਹਰ ਆ ਗਏ, ਉਹਨੇ ਉਦੋਂ ਅੱਧੇ ਘੰਟੇ ਬਾਅਦ ਹੀ ਪੈਸੇ ਨੌ ਲੱਖ ਰੁਪਈਆ ਕਢਾ ਲਿਆ।
ਆਂਦਾ ਵੀਜ਼ਾ ਆਊਗਾ, ਵੀਜ਼ਾ ਆਊਗਾ। ਵੀਜ਼ਾ ਪੁੱਤ ਜਾਲੀ ਲਿਆਇਆ।
ਅੱਛਾ।
ਫੇਰ ਆਂਦਾ ਆਊਂਗਾ ਮੈਂ, ਮ- ਗੱਡੀ ਵੀ ਮੇਰੀ ਹੋਊਗੀ, ਲਿਜਾਊਂਗਾ ਵੀ ਮੈਂ ਦਿੱਲੀ, ਮੈਂ ਉੱਥੇ ਸਾਰਾ ਚੜਾ ਕੇ ਆਊਂਗਾ ਜਹਾਜ਼।
ਅੱਛਾ।
ਉਹਨੇ ਕੁ- ਕੁਛ ਨਹੀਂ ਸਾਨੂੰ ਚੱਜਦਾ, ਉਹਨੇ ਕੁਛ ਨਹੀਂ ਵਿਖਾਇਆ।
ਅੱਛਾ।
ਦੁਕਾਨ ਲਾਰੇ ਲਾਈ ਗਿਆ ਤੇ ਉਦੋਂ ਬਾਅਦ ਅਸੀਂ ਜਦੋਂ ਉਹਨੂੰ ਕਿਹਾ ਵੀ ਸਾਲ ਹੋ ਗਿਆ, ਕੋਈ ਵੀਜ਼ਾ ਨਹੀਂ ਆਇਆ, ਕੋਈ ਨਹੀਂ ਆਇਆ, ਤੇ ਤੂੰ ਕਰਦਾ ਕਿਉਂ ਨਹੀਂ? ਕਹਿੰਦਾ ਤੁਹਾਡਾ ਵੀਜ਼ਾ ਆ ਗਿਆ। ਇਹਨੇ ਪੇਪਰ ਵੀਜ਼ਾ ਕੱਢ ਕੇ ਦਿੱਤਾ ਸਾਨੂੰ, ਉਹ ਜਾਅਲੀ ਸੀਗਾ ਜੀ।
ਦੁੱਖ ਕੀ ਹੈ ਤੁਹਾਨੂੰ, ਕੀ ਗੱਲ ਹੋਈ ਹੈ?
ਦੁੱਖ ਵੀਰ ਜੀ ਇਹ ਹੈ, ਸਭ ਤੋਂ ਵੱਡੀ ਗੱਲ ਤਾਂ ਮੈਂ ਛੋਟਾ ਜ਼ਿਮੀਂਦਾਰ ਕਿਸਾਨ ਹੋਣ ਦੇ ਨਾਤੇ ਮੇਰੇ ਕੋਲੇ ਇੱਕ ਕਿੱਲਾ ਵਾਹਣ ਦਾ ਸੀ।
ਹੂੰ। ਅੱਛਾ। ਹੂੰ।
ਬੱਚੇ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਬੱਚਾ ਬੇਰੁਜ਼ਗਾਰ ਸੀ।
ਅੱਛਾ।
ਮੈਨੂੰ ਇਹ ਸੀ ਚੱਲ ਆਪ ਤਾਂ ਇੱਥੇ ਇਹ ਕਾਰੋਬਾਰ ਚੱਲੀ ਜਾਣਾ, ਵੀ ਬੱਚੇ ਦੀ ਜ਼ਿੰਦਗੀ ਸੌਖੀ ਟੱਪ ਜੇ।
ਹਾਂ, ਧੰਦਾ ਪਿੱਟੀ ਜਾਣਾ ਆਪ ਤਾਂ। ਅੱਛਾ।
ਮੇਰੇ ਕੋਲੇ ਸਿਰਫ ਇੱਕ ਕਿੱਲਾ ਵਾਹਣ ਦਾ ਸੀ। ਮੇਰੇ ਸਾਰੇ ਪਿੰਡ ਤੋਂ ਪੁੱਛਿਆ ਜਾਵੇ, ਮੈਂ ਉਹ ਵਾਹਣ ਡਿੱਗਦੇ ਸਸਤੇ ਨੇ ਵੇਚਤਾ।
ਅੱਛਾ। ਹੂੰ।
ਕਿਉਂ ਅਗਲੇ ਨੂੰ ਵੀ ਮਜਬੂਰੀ ਹੁੰਦੀ ਆ ਵਾਹਣ ਲੈਣ ਵਾਲੇ ਨੂੰ ਵੀ ਇਹਦੇ ਬੇਟੇ ਦਾ ਸਾਰਾ ਕੁਛ ਆਇਆ ਪਿਆ, ਬਾਹਰ ਜਾਣਾ, ਆਪਾਂ ਘੱਟ ਕੇ ਲਈਏ।
ਅੱਛਾ।
ਅਸੀਂ ਉਹ ਦੇਤਾ ਜੀ ਉਹਨਾਂ ਨੂੰ।
ਹੂੰ। ਕਿਹਨਾਂ ਨੂੰ ਦਿੱਤਾ ਬਾਈ, ਉਹਨਾਂ ਦਾ ਪ੍ਰੋਪਰ ਦੱਸੋ ਕੌਣ?
ਉਹਨਾਂ ਦਾ ਨਾਮ, ਉਹਨਾਂ ਦਾ ਪ੍ਰੋਪਰ ਨਾਮ ਪਿੰਡ ਭੁੱਲਰ ਹੈ ਜੀ।
ਜੀ।
ਮੁੰਡੇ ਦਾ ਨਾਮ ਸੁਖਪ੍ਰੀਤ ਹੈ, ਪਿਓ ਦਾ ਨਾਮ ਬਰਲਾਜ ਸਿੰਘ ਹੈ, ਛੋਟੇ ਮੁੰਡੇ ਦਾ ਨਾਮ ਲਵਪ੍ਰੀਤ ਸਿੰਘ ਹੈ ਅਤੇ ਉਹਨਾਂ ਦੀ ਮੰਮੀ ਦਾ ਨਾਮ ਕਰਮਜੀਤ ਕੌਰ ਹੈ ਜੀ।
ਅੱਛਾ ਜੀ। ਜੀ। ਅੱਛਾ। ਅੱਛਾ, ਤੇ ਬਾਈ ਕੀ ਕੀ ਗੱਲਬਾਤ ਹੋਈ ਸੀ ਪੈਸੇ ਦੇਣ ਤੋਂ ਪਹਿਲਾਂ?
ਪੈਸੇ ਦੇਣ ਤੋਂ ਪਹਿਲਾਂ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ, ਗੱਲਬਾਤ ਕਰ ਲਈ।
ਹੂੰ।
ਇਹ ਕਹਿੰਦੇ ਵੀ ਢਾਈ ਲੱਖ ਰੁਪਈਆ ਸਾਨੂੰ ਪਹਿਲਾਂ ਜਮ੍ਹਾਂ ਕਰਵਾ ਜਾਓ।
ਅੱਛਾ।
ਉਹ ਢਾਈ ਲੱਖ ਅਸੀਂ ਜਮ੍ਹਾਂ ਕਰਵਾਤਾ, ਇਹਨਾਂ ਨੇ ਸਾਨੂੰ ਚੈੱਕ ਦੇ ਦਿੱਤੇ ਜੀ।
ਹੂੰ। ਅੱਛਾ।
ਚੈੱਕ ਦੇ ਕੇ ਉਸ ਤੋਂ ਬਾਅਦ ਡਾਕੂਮੈਂਟ ਕਹਿੰਦੇ ਤੇਰੇ ਬੇਟੇ ਦੇ ਫੜਾ ਜਾਓ।
ਅੱਛਾ।
ਅਸੀਂ ਡਾਕੂਮੈਂਟ ਦਫ਼ਤਰ ਜਾ ਕੇ ਫੜਾ ਜਾਂਦੇ ਸੀਗੇ ਜੀ।
ਹੂੰ। ਅੱਛਾ।
ਉਦੋਂ ਬਾਅਦ ਇਹ ਆਂਦੇ ਵੀ ਜਦੋਂ ਵੀਜ਼ਾ ਆ ਗਿਆ ਅਸੀਂ ਪੈਸੇ ਉਦੋਂ ਲੈਣੇ ਆ।
ਹੂੰ।
ਮੈਡੀਕਲ ਵੀ ਹੋ ਗਿਆ, ਸਾਰਾ ਕੁਛ ਹੋ ਗਿਆ ਜੀ।
ਅੱਛਾ।
ਇਹਨਾਂ ਨੇ ਫਿਰ ਕੀ ਕੀਤਾ, ਇਹ ਕਹਿੰਦੇ ਵੀ ਡੁਪਲੀਕੇਟ ਲਿਆ ਕੇ ਵੀਜ਼ਾ, ਇਹ ਕਹਿੰਦੇ ਵੀ ਡੁਪਲੀਕੇਟ ਵੀਜ਼ਾ ਆ ਗਿਆ ਚਾਚਾ ਤੇ ਮੈਂ ਫੜ ਕੇ ਲਿਆਉਣਾ, ਮੇਰਾ ਟਾਈਮ ਨਹੀਂ ਲੱਗਦਾ, ਤੇ ਗਾਂਹ ਆਪਾਂ ਉਹਨਾਂ ਨੂੰ ਪੈਸੇ ਦੇਣੇ ਜਿਨ੍ਹਾਂ ਤੋਂ ਕੰਮ ਕਰਾਇਆ, ਵੀ ਤੁਸੀਂ ਮੇਰੇ ਖਾਤੇ 'ਚ ਪੈਸੇ ਪਾਓ।
ਅੱਛਾ। ਅੱਛਾ। ਅੱਛਾ।
ਆਰ ਟੀ ਜੀ ਐਸ ਕਰਾਈ ਹੈ ਗਿਆਰਾਂ ਲੱਖ ਦੀ, ਉਹਦੇ ਵਿੱਚੋਂ ਇਹਨੇ ਸਾਨੂੰ ਦੁਬਾਰੇ ਫਿਰ ਡਬਲ ਠੱਗੀ 'ਚ ਰੱਖਿਆ।
ਅੱਛਾ ਜੀ। ਅੱਛਾ ਜੀ।
ਕਹਿੰਦਾ ਬੱਚਿਆਂ ਦੇ ਪੈਸੇ ਸ਼ੋਅ ਕਰਾਉਣੇ ਆ, ਉਹਦੀ ਤੁਹਾਨੂੰ ਕੋਈ ਚਿੰਤਾ ਨਹੀਂ ਗੀ।
ਅੱਛਾ ਜੀ।
ਬਈ ਉਸੇ ਦਸ ਲੱਖ ਰੁਪਈਆ ਐਫ ਡੀ 'ਚ ਆਈ ਸੀ ਆਈ ਬੈਂਕ 'ਚ ਖਾਤਾ ਖੁਲਵਾਇਆ ਮੇਰੇ ਬੇਟੇ ਦਾ, ਉੱਥੇ ਜਮ੍ਹਾਂ ਕਰਵਾ ਕੇ ਉਹਦੇ ਉੱਤੇ ਨੌ ਲੱਖ ਰੁਪਈਏ ਦੀ ਓਡੀ ਲੈ ਲਈ।
ਹੂੰ। ਅੱਛਾ। ਹੂੰ। ਹੂੰ।
ਓਡੀ ਲੈ ਕੇ ਉਹ ਵੀ ਜਦੋਂ ਓਡੀ ਸਾਂਝੀ ਸੀ ਮੇਰੇ ਬੇਟੇ ਨਾਲ, ਪਹਿਲੀ ਗੱਲ ਪੁਲਿਸ ਮੁਲਾਜ਼ਮਾਂ ਨਾਲ ਇਹ ਮੈਨੇਜਰਾਂ ਨਾਲ ਰਲਿਆ ਸੀਗਾ।
ਅੱਛਾ।
ਇਹ ਮੈਨੇਜਰਾਂ ਨਾਲ ਰਲਣਾ ਕਰਕੇ ਅਸੀਂ ਉੱਥੋਂ ਬਾਹਰ ਆ ਗਏ। ਨਾ ਸਾਨੂੰ ਬੈਂਕ ਮੈਨੇਜਰ ਨੇ ਇਹ ਗੱਲ ਕਹੀ ਵੀ ਹਾਂ ਭਾਈ ਇਹ ਜਿਹੜੇ ਪੈਸੇ ਆ ਨੌ ਲੱਖ ਰੁਪਈਆ ਇਹ ਦਸ ਲੱਖ 'ਤੇ ਮਿਲਦਾ, ਵੀ ਤੁਹਾਨੂੰ ਅੱਧੋ ਅੱਧ ਮਿਲਣਗੇ ਜਾਂ ਤੁਹਾਡੇ ਇਕੱਠੇ ਆਇਆਂ ਤੋਂ ਮਿਲਣਗੇ।
ਹੂੰ। ਹੂੰ। ਅੱਛਾ।
ਜਦੋਂ ਅਸੀਂ ਮੈਨੇਜਰ ਸਾਹਿਬ ਨਾਲ ਸਾਰੀਆਂ ਗੱਲਾਂ ਕਰਕੇ ਬਾਹਰ ਆ ਗਏ, ਉਹਨੇ ਉਦੋਂ ਅੱਧੇ ਘੰਟੇ ਬਾਅਦ ਹੀ ਪੈਸੇ ਨੌ ਲੱਖ ਰੁਪਈਆ ਕਢਾ ਲਿਆ, ਜਿਹੜਾ ਉਹਦਾ ਕੋਈ ਉਹਨੇ ਵਿਆਜ ਨਹੀਂ ਮੋੜਿਆ, ਕੁਛ ਨਹੀਂ ਹੋਰ।
ਹੂੰ।
ਸਤੱਤਰ ਹਜ਼ਾਰ ਤਿੰਨ ਸੌ ਤੇ ਪੈਂਹਠ ਰੁਪਈਏ ਵਿਆਜ ਉਹ ਮੈਂ ਆਪਦੇ ਕੋਲੋਂ ਮੋੜਿਆ, ਜਿਹੜਾ ਉਹ ਕਿਸ਼ਤਾਂ ਟੁੱਟੀਆਂ ਸੀ।
ਹੂੰ। ਅੱਛਾ ਬਾਈ ਜੀ। ਬਾਈ ਬਾਈ ਇਹ ਜਿਹੜੇ ਇੰਨੇ ਪੈਸੇ ਦਿੱਤੇ ਸੀ, ਇਹ ਪੈਸੇ ਕਿਵੇਂ ਦਿੱਤੇ ਸੀ? ਕੋਈ ਲੋਨ ਲੋਨ ਚੱਕਿਆ ਸੀ ਜਾਂ ਜ਼ਮੀਨ ਜਮੂਨ ਵੇਚੀ?
ਜ਼ਮੀਨ ਦਾ ਵੀਰ ਜੀ ਇੱਕ ਕਿੱਲਾ ਹੀ ਜ਼ਮੀਨ ਦਾ ਸੀ। ਆ ਮੇਰੇ ਪਿੰਡ ਦਾ ਮੌਜੂਦਾ ਸਰਪੰਚ ਖੜਾ ਸਾਬਕਾ, ਇਹਨੂੰ ਪੁੱਛ ਲਓ ਵੀ ਮੇਰੀ ਪੂੰਜੀ ਕੀ ਹੈ।
ਅੱਛਾ।
ਮੇਰੇ ਪਿੰਡ 'ਚ ਵਿਹੜੇ 'ਚ ਜਾ ਵੜੋ, ਜ਼ਿਮੀਂਦਾਰ ਹੈ ਨਾ ਜੇ ਮੈਂ ਜ਼ਿਮੀਂਦਾਰ ਦਾ ਤਾਂ ਜ਼ਿਮੀਂਦਾਰ ਅਗਲਾ ਕਹਿ ਦਿੰਦਾ ਭਰਾ ਹੁੰਦਾ ਮਦਦ ਕਰਦਾ। ਮੇਰੇ ਹਰੇਕ ਵਿਹੜੇ 'ਚ ਜਾ ਕੇ ਪੁੱਛ ਲਓ ਗਰੀਬ ਬਜ਼ੁਰਗ ਨੂੰ, ਕਿਸੇ ਨੂੰ, ਤੁਹਾਨੂੰ ਮੇਰੇ ਪ੍ਰਤੀ ਕੋਈ ਮਾੜੀ ਗੱਲ ਨਾ ਕਹਿਣਗੇ।
ਹੂੰ। ਬਾਈ ਬਾਈ ਹੁਣ ਤੁਹਾਡੀ ਮੰਗ ਕੀ ਹੈ? ਟੈਂਕੀ ਤੋਂ ਕਦੋਂ ਉਤਰੋਗੇ?
ਮੰਗ ਵੀਰ ਜੀ ਮੇਰੀ ਇਹ ਆ, ਮੈਨੂੰ ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਜਲੀਲ ਕੀਤਾ।
ਅੱਛਾ, ਕਿਵੇਂ ਬਾਈ?
ਅਸੀਂ ਪਹਿਲੋਂ ਪਹਿਲ ਐਸ ਐਸ ਪੀ ਮੈਡਮ ਨੂੰ ਦਰਖਾਸਤ ਦਿੱਤੀ, ਟੈਪ ਕਰਾਈ, ਉਹਨਾਂ ਨੇ ਦਰਖਾਸਤ ਸਾਡੀ ਮਾਰਕ ਕੀਤੀ ਡੀ ਐਸ ਪੀ ਸੁਖਦੀਪ ਸਿੰਘ ਨੂੰ ਜੀ।
ਅੱਛਾ। ਹੂੰ। ਅੱਛਾ ਜੀ।
ਡੀ ਡੀ ਐਸ ਪੀ ਸੁਖਦੀਪ ਸਿੰਘ ਕੋਲੇ ਅਸੀਂ ਇੱਕ ਵੇਲਾ ਮਿਲੇ, ਉੱਥੇ ਉਹ ਬੰਦੇ ਵੀ ਆਏ ਸੀ ਪਿਓ ਪੁੱਤ।
ਅੱਛਾ ਜੀ। ਹਾਂਜੀ ਜੀ।
ਉਹ ਉੱਥੇ ਡਿੱਗ ਇਹਦੇ ਕੋਲੇ ਡੀ ਸੀ ਸਾਹਿਬ ਕੋਲੇ ਮੰਨ ਕੇ ਵੀ ਗਏ ਬਈ ਹਾਂ ਜੀ ਅਸੀਂ ਪੈਸੇ ਦੇਣੇ ਆ, ਦਿਓ।
ਹੂੰ।
ਉਦੋਂ ਬਾਅਦ ਤਿੰਨ ਵਾਰਾਂ ਫੇਰ ਆਏ ਆ, ਇਹ ਰੀਡਰ ਨਾਲ ਹੀ ਗੱਲਬਾਤ ਕਰਕੇ ਮੁੜ ਜਾਂਦੇ ਸੀ।
ਹੂੰ।
ਮੁੜਦੇ ਵੀ ਉਸ ਟਾਈਮ 'ਤੇ ਜਿਸ ਟਾਈਮ 'ਤੇ ਡੀ ਐਸ ਪੀ ਸਾਹਿਬ ਹੁੰਦੇ ਨਹੀਂ ਸੀ।
ਅੱਛਾ।
ਸਾਨੂੰ ਤਿੰਨ ਵਜੇ ਦਾ ਟਾਈਮ ਦਿੱਤਾ, ਅਸੀਂ ਤਿੰਨ ਵਜੇ ਜਾ ਵੜੇ।
ਜੀ।
ਮੈਂ ਬਾਈ ਜੀ ਸਕੂਲ ਵੈਨ ਚਲਾਉਣਾ, ਸਕੂਲ ਵੈਨ 'ਚੋਂ ਪਝੱਤਰ ਸੌ 'ਚੋਂ ਦੱਸ ਦਿਓ ਘਰ ਦਾ ਖਰਚਾ ਕਿਵੇਂ ਤੁਰੂਗਾ, ਤਿੰਨ ਜੀ ਹਾਂ ਅਸੀਂ।
ਨਹੀਂ ਚੱਲਦਾ ਬਾਈ।
ਮੈਂ ਤੇਜ਼ੀ ਨਾਲ ਬੱਚੇ ਛੱਡ ਕੇ ਉੱਥੇ ਗਿਆ, ਜਾ ਕੇ ਜਿਉਂ ਬੈਠਾ ਇੱਕ ਮੇਰੇ ਨਾਲ ਪੰਚਾਇਤ ਮੈਂਬਰ ਸੀ, ਉਹ ਵੀ ਮੇਰੇ ਕੋਲੇ ਪ੍ਰੂਫ ਹੈਗਾ। ਅਸੀਂ ਉੱਥੇ ਜਾ ਕੇ ਬੈਠੇ, ਕਹਿੰਦਾ ਰੀਡਰ ਬੋਲਦਾ, ਕਹਿੰਦਾ ਮੈਂ ਤਾਂ ਯਾਰ ਉਹਨਾਂ ਨੂੰ ਇਹ ਵੀ ਆਖਿਆ ਸੀਗਾ ਜੇ ਪੰਜਾਹ ਹਜ਼ਾਰ ਰੁਪਈਆ ਸਾਨੂੰ ਦੇ ਦਿਓ ਕੇਸ ਰਫਾ ਦਫਾ ਹੀ ਕਰ ਦਿੰਦੇ ਆ, ਤੁਸੀਂ ਨਾ ਦਿਓ।
ਅੱਛਾ ਬਾਈ।
ਇਹ ਗੱਲ ਸਿਰਫ ਖੁਦ ਮੇਰੇ ਮੂੰਹ 'ਤੇ ਹੋਈ ਹੈ।
ਹੂੰ।
ਅਸੀਂ ਚੱਲ ਉਹ ਵੀ ਚੁੱਪ ਕਰ ਗਏ। ਫਿਰ ਰੀਡਰ ਨੇ ਕਾਂਟਾ ਬਦਲਤਾ, ਕਹਿੰਦਾ ਪੈਸੇ ਕਢਾਉਣ ਖਾਤਰ ਇੰਨਾ ਕੁਛ ਤਾਂ ਸਾਨੂੰ ਕਰਨਾ ਪੈਂਦਾ ਆ।
ਅੱਛਾ ਜੀ।
ਸਾਨੂੰ ਉਡੀਕਦਿਆਂ ਨੂੰ ਸਾਢੇ ਪੰਜ ਪੌਣੇ ਛੇ ਹੋ ਗਏ।
ਅੱਛਾ ਬਾਈ, ਅ, ਤੁਸੀਂ ਤੁਹਾਡੀ ਗੱਲ ਵਿੱਚ ਹੈ, ਸਾਢੇ ਪੰਜ ਛੇ ਹੋ ਗਏ ਤੁਹਾਨੂੰ, ਪਰ ਤੁਸੀਂ ਅ, ਸੰਬੰਧਿਤ ਅਧਿਕਾਰੀ ਜਾਂ ਸੰਬੰਧਿਤ ਜਿਹੜਾ ਸ਼ਾਸਨ ਹੈ, ਅ, ਮੌਕੇ ਦੇ ਐਮ ਐਲ ਏ ਸਾਹਿਬ ਹੈ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਮਸਲਾ ਹੱਲ ਕਰਾਓ?
ਐਮ ਐਲ ਏ ਸਾਹਿਬ ਬਾਈ, ਜਦੋਂ ਦੂਰੀ ਵਾਰ ਅਸੀਂ ਦਰਖਾਸਤ ਐਸ ਐਸ ਪੀ ਨੂੰ ਫਿਰ ਮਾਰਕ ਕਰਵਾਈ ਹੈ, ਐਮ ਐਲ ਏ ਸਾਹਿਬ ਸਾਡੇ ਨਾਲ ਖੁਦ ਗਏ ਆ।
ਅੱਛਾ।
ਐਸ ਐਸ ਪੀ ਸਾਹਿਬ ਨੂੰ ਮੈਡਮ ਨੇ ਕਿਹਾ ਵੀ ਇਹ ਬੱਚਾ ਗਰੀਬ ਹੈ ਜੀ, ਇਹਦਾ ਪਹਿਲ ਦੇ ਆਧਾਰ 'ਤੇ ਕੰਮ ਕਰੋ। ਉਹ ਮੈਡਮ ਨੇ ਇਹ ਬੋਲੇ, ਉਹ ਆਂਦੇ ਡੀ ਐਸ ਪੀ ਨੂੰ ਮਾਰਕ ਕਰਤੀ ਅਸੀਂ।
ਅੱਛਾ।
ਮੈਂ ਹੱਥ ਬੰਨ੍ਹ ਲਏ, ਮੈਂ ਕਿਹਾ ਮੈਡਮ ਸਾਹਿਬ, ਡੀ ਐਸ ਪੀ ਸਾਹਿਬ ਨੂੰ ਤਾਂ ਪਹਿਲਾਂ ਹੀ ਮਾਰਕ ਕੀਤੀ, ਸਾਡਾ ਕੋਈ ਖੜਕਾ ਨਹੀਂ ਸੁਣਿਆ। ਤੁਹਾਡਾ ਐਤਕੀ ਨਹੀਂ ਖੜਕਾ ਸੁਣਿਆ? ਕਹਿੰਦੇ ਹੁਣ ਸੁਣਨਗੇ, ਤੁਹਾਨੂੰ ਫੋਨ ਕਰਨਗੇ।
ਜੀ।
ਫੋਨ ਤਾਂ ਕਾਹਦਾ ਕਰਨਾ ਸੀਗਾ ਜੀ, ਸਰਪੰਚ ਸਾਹਿਬ ਨੂੰ ਘੱਲਿਆ ਮੈਂ, ਸਰਪੰਚ ਸਾਹਿਬ ਦਿਨ ਬਹੁਤ ਹੋ ਗਏ, ਤੁਸੀਂ ਪਤਾ ਲੈ ਕੇ ਆਓ। ਸਰਪੰਚ ਸਾਹਿਬ ਦੇ ਉੱਥੇ ਜਾ ਕੇ ਪਤਾ ਲੈਣ ਦੇ ਬਾਵਜੂਦ ਵੀ ਉਹ ਆਂਦੇ ਅਸੀਂ ਮਾਰਕ ਕਰਤੀ ਜੈਤੋ ਥਾਣੇ ਨੂੰ।
ਅੱਛਾ ਬਾਈ।
ਜੈਤੋ ਥਾਣੇ ਵਾਲੇ ਸਾਨੂੰ ਆਂਦੇ ਕੱਲ੍ਹ ਨੂੰ ਗਿਆਰਾਂ ਵਜੇ ਆ ਜਾਓ।
ਅੱਛਾ।
ਜਿਉਂ ਬਾਈ ਜੀ ਅਸੀਂ ਗਿਆਰਾਂ ਵਜੇ ਦੇ ਬੈਠੇ, ਸਾਨੂੰ ਸੱਤ ਵੱਜ ਗਏ।
ਅੱਛਾ ਜੀ।
ਏ ਐਸ I Iqbal Singh ਆਇਆ, ਆ ਕੇ ਆਂਦਾ ਯਾਰ ਹੁਣ ਤਾਂ ਸਮਾਂ ਥੋੜ੍ਹਾ ਹੈ, ਤੁਸੀਂ ਕੱਲ੍ਹ ਨੂੰ ਗਿਆਰਾਂ ਵਜੇ ਨੂੰ ਆ ਜਾਓ। ਸਰਪੰਚ ਨਹੀਂ ਗਿਆ ਮੇਰੇ ਨਾਲ, ਪੰਚਾਇਤ ਮੈਂਬਰ ਗਿਆ।
ਅੱਛਾ ਜੀ।
ਅਸੀਂ ਗਿਆਰਾਂ ਵਜੇ ਜਾ ਵੜੇ, ਕਹਿੰਦਾ ਸਾਨੂੰ ਟਾਈਮ ਲੱਗਦਾ ਦੋ ਢਾਈ ਘੰਟੇ, ਤੁਸੀਂ ਬਹਿ ਜਾਓ। ਚਾਰ ਵਜੇ ਮੈਂ ਫੋਨ ਲਾਇਆ, ਕਹਿੰਦੇ ਨਹੀਂ ਆਏ।
ਅੱਛਾ
ਫਿਰ ਬਾਈ ਜੀ ਖੱਜਲ ਖੁਆਰੀ ਹੈ ਨਾ, ਦੱਸੋ।
ਬਾਈ, ਅ, ਜਦੋਂ ਤੁਸੀਂ ਟੈਂਕੀ ਤੇ ਚੜ੍ਹੇ ਹੋ, ਇਹ ਸੋਚਿਆ ਨਹੀਂ ਮਗਰ ਪਰਿਵਾਰ ਦਾ ਕੀ ਬਣੂਗਾ?
ਬਾਈ ਪਰਿਵਾਰ ਮੇਰੇ ਕੋਲੇ ਹੈ ਹੀ ਕੁਛ ਨਹੀਂ, ਮੈਂ ਬੱਚਿਆਂ ਨੂੰ ਵੀ ਕੀ ਖਵਾਵਾਂ? ਮੇਰੀ ਤਾਂ ਮਜਬੂਰੀ ਬਣ ਗਈ ਵੀ ਬੱਚਿਆਂ ਨੂੰ ਮੈਂ ਖਵਾਵਾਂ ਕੀ। ਉਹ ਬੰਦੇ ਮੈਨੂੰ ਧਮਕੀਆਂ ਦਿੰਦੇ ਆ, ਕਹਿੰਦੇ ਜਿੱਥੇ ਮਰਜ਼ੀ ਭੱਜ ਲਾ, ਪੁਲਿਸ ਵਾਲੇ ਵੱਡੇ ਤੋਂ ਵੱਡਾ ਅਫਸਰ ਸਾਡੀ ਜੇਬ 'ਚ ਆ, ਸਾਡੇ ਘਰੇ ਦਾਰੂਆਂ ਪੀਂਦੇ ਆ।
ਕੀ ਕਹਿੰਦੇ ਆ?
ਬਾਈ ਜੀ ਠੱਗੀ
ਦੱਸੋ ਵੀ ਮੈਂ ਜਾਵਾਂ ਕਿਹੜੇ ਪਾਸੇ?
ਤਾਂ ਇੱਥੇ ਮੇਰੇ ਨਾਲ ਅ, ਗੱਲਬਾਤ ਕਰਨ ਦੇ ਲਈ ਬਾਈ ਕੋਲੇ ਪਹੁੰਚੇ ਸੀ ਤੇ ਨਾਲ ਸਰਪੰਚ ਸਾਹਿਬ ਵੀ ਆ। ਹਾਂਜੀ ਬਾਈ।
ਬਾਈ ਜੀ, ਜਿਹੜੀ ਉਹਨਾਂ ਨੇ ਠੱਗੀ ਤਾਂ ਮਾਰੀ ਮਾਰੀ ਆ, ਦੋ ਵਾਰੀ ਜਲੀਲ ਕੀਤਾ, ਇੱਕ ਵਾਰੀ ਇੰਗਲੈਂਡ ਦਾ ਜਾਲੀ ਵੀਜ਼ਾ ਦਿੱਤਾ, ਇਹਨਾਂ ਤੋਂ ਸ਼ਾਪਿੰਗ ਕਰਵਾਤੀ, ਉਹਦੇ ਤੇ ਖਰਚਾ ਕਰਵਾਤਾ, ਰਿਸ਼ਤੇਦਾਰ ਇਕੱਠੇ ਕੀਤੇ।
ਅੱਛਾ ਜੀ।
ਦੂਜੀ ਵਾਰੀ ਕੈਨੇਡਾ ਦਾ ਵੀਜ਼ਾ ਦਿੱਤਾ, ਫਿਰ ਸ਼ਾਪਿੰਗ ਕਰਵਾ ਕੇ ਰਿਸ਼ਤੇਦਾਰ ਇਕੱਠੇ ਕਰਕੇ ਸੱਦਿਆ। ਬੰਦਾ ਕਹਿੰਦਾ ਕਿ ਏਅਰਪੋਰਟ ਤੇ ਪਾਣੀ ਭਰ ਗਿਆ, ਜਹਾਜ਼ ਉੱਡ ਨਹੀਂ ਸਕਦਾ। ਪੈਸਿਆਂ ਦੀ ਠੱਗੀ ਤਾਂ ਮਾਰੀ ਮਾਰੀ, ਇਹ ਗਰੀਬ ਬੰਦੇ ਨੂੰ, ਇੱਕ ਕਿਸਾਨ ਸੀਗਾ, ਇੱਕ ਕਿੱਲਾ ਜ਼ਮੀਨ ਸੀ ਇਹਦੇ ਕੋਲੇ, ਉਹ ਵੇਚ ਕੇ ਉਹ ਭੁੱਲਰਾਂ ਵਾਲੇ ਏਜੰਟ ਨੂੰ ਇਹ ਬੰਦੇ ਨੇ ਪੈਸੇ ਦਿੱਤੇ ਆ। ਠੱਗੀ ਮਾਰਨ ਦੇ ਨਾਲ ਨਾਲ ਇਹ ਬੰਦੇ ਨੂੰ ਬਹੁਤ ਜ਼ਿਆਦਾ ਜਲੀਲ ਕੀਤਾ।
ਅੱਛਾ
ਠੀਕ ਹੈ ਜੀ, ਅਸੀਂ ਇਨਸਾਫ ਮੰਗਦੇ ਹਾਂ ਪ੍ਰਸ਼ਾਸਨ ਕੋਲੋਂ, ਸਭ ਕੋਲੋਂ, ਕਿ ਜਿਹੜਾ ਗਰੀਬ ਕਿਸਾਨ ਪਰਿਵਾਰ ਆ, ਜਿਹੜਾ ਇੱਕ ਕਿੱਲਾ ਜ਼ਮੀਨ ਸੀਗਾ ਉਹ ਵੇਚ ਕੇ ਇਹਨੇ ਆਪਦੇ ਬੇਟੇ ਲਈ ਉਹ ਏਜੰਟ ਨੂੰ ਪੈਸੇ ਦਿੱਤੇ ਸੀ, ਇਹਨੂੰ ਇਨਸਾਫ ਦਵਾਇਆ ਜਾਵੇ।
ਜੀ।
ਮਰਨ ਨੂੰ ਬਾਈ ਜੀ ਕਿਸੇ ਦਾ ਜੀ ਨਹੀਂ ਕਰਦਾ, ਕਿੰਨਾ ਮਰਜ਼ੀ ਦੁਖੀ ਬੰਦਾ ਹੋਵੇ। ਹੁਣ ਆਪਾਂ ਚੜ੍ਹੇ ਆ ਕਿੰਨੀ ਮੁਸ਼ਕਲ ਨਾਲ ਟੈਂਕੀ ਦੇ ਉੱਪਰ ਚੱਕਣ, ਹਾਂ ਠੀਕ ਹੈ ਨਾ ਜੀ।
ਜੀ। ਕਿੰਨਾ ਸਾਹ ਚੜ ਗਿਆ ਬਾਈ
ਇਹ ਵਿਚਾਰਾ ਸੁਬਾਹ ਦਾ ਭੁੱਖਣ ਤੇ ਆਇਆ, ਇੱਥੇ ਬੈਠਾ ਸ਼ੇਖ ਇਨਸਾਫ ਦੀ ਵੇਟ ਕਰ ਰਿਹਾ।
ਜੀ। ਹੂੰ।
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਨਿਕੰਮੇ ਏਜੰਟਾਂ ਨੂੰ ਨੱਥ ਪਾਈ ਜਾਵੇ ਤੇ ਇਹੋ ਜਿਹੇ ਗਰੀਬ ਕਿਸਾਨ ਜੋ ਕਿ ਆਪਦਾ ਕਿੱਲਾ ਦੋ ਕਿੱਲੇ ਵਾਲੇ ਆ, ਹਰੇਕ ਕਿਸਾਨ ਦਾ ਹੁੰਦਾ ਕਿ ਮੈਂ ਆਪਦੇ ਬੱਚੇ ਨੂੰ ਬਾਹਰ ਭੇਜਾਂ ਤੇ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਤਾਂ ਕਿ ਉਹ ਅੱਗੇ ਤੋਂ ਕਿਸੇ ਗਰੀਬ ਕਿਸਾਨ ਨਾਲ ਠੱਗੀ ਨਾ ਮਾਰ ਸਕੇ। ਬਹੁਤ ਬਹੁਤ ਧੰਨਵਾਦ ਤੁਸੀਂ ਪਹੁੰਚੇ ਜੀ।
ਆ ਤੁਹਾਡੇ
ਬਾਈ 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 ਹੁਣ ਬਾਈ ਹੁਣ ਤੁਹਾਡੀ ਮੰਗ ਕੀ ਹੈ, ਕਦੋਂ ਉਤਰੋਗੇ ਟੈਂਕੀ ਤੋਂ?
ਟੈਂਕੀ ਤੋਂ ਬਾਈ ਮੇਰੀ ਮੰਗ ਇਹੀ ਆ, ਉਹ ਬੰਦਿਆਂ ਤੇ ਜਿੰਨਿਆਂ ਦੇ ਮੈਂ ਚਾਰਾਂ ਦੇ ਨਾਂ ਲਿਖਾਏ ਆ, ਪਰਚਾ ਕੱਟ ਕੇ ਮੈਨੂੰ ਉਹ ਰਸੀਦ ਨਹੀਂ ਦਿੰਦੇ, ਉਹਨਾਂ ਚਿਰ ਮੈਂ ਟੈਂਕੀ ਤੋਂ ਨਹੀਂ ਉਤਰੂੰਗਾ।
ਹੂੰ ਜੀ।
ਜੇ ਉਤਰੂੰਗਾ ਤਾਂ ਬੋਤਲ ਮੇਰੇ ਕੋਲੇ ਆ, ਡੱਬੀ ਦੀ ਸੀਖ ਲਾ ਕੇ ਆਤਮ ਹੱਤਿਆ ਕਰਕੇ ਹੀ।
ਨਹੀਂ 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 ਵੱਡੇ ਬਾਈ, ਤੁਹਾਡੇ ਨਾਲ ਆਹ ਰੱਬ ਵਰਗੇ ਬੰਦੇ ਖੜੇ ਆ, ਸਾਰਾ ਪਿੰਡ ਖੜਾ, ਦੇਖੋ ਥੱਲੇ ਸਾਰਾ ਪਿੰਡ ਖੜਾ ਤੁਹਾਡੇ ਨਾਲ, ਇਨਸਾਫ ਪਸੰਦ ਲੋਕ।
ਆਹ ਫੋਟੋ ਹੈ, ਆਹ ਸਰਪੰਚ ਸਾਹਿਬ ਨੂੰ ਦਿਖਾ ਦਿਓ ਜੇ ਇਹਦੇ 'ਚ ਮੇਰੀ ਕੋਈ ਗਲਤੀ ਹੋਵੇ।
ਅੱਛਾ ਜੀ।
ਕੇਕ ਕਟਾਇਆ, ਰਿਸ਼ਤੇਦਾਰ ਆਏ, ਪਿੰਡ ਦੇ ਬੰਦੇ ਸੱਦੇ, ਬਰਦਾਸ਼ਤ ਕਰਨੀਆਂ ਇੰਨੀਆਂ ਬਹੁਤ ਔਖੀਆਂ ਹੁੰਦੀਆਂ।
ਹੂੰ ਬੇਇੱਜ਼ਤੀ ਬਹੁਤ ਹੁੰਦੀ ਹੈ ਰਿਸ਼ਤੇਦਾਰ।
ਹਾਂਜੀ।
ਬਾਈ ਜੀ, ਕੋਈ ਗਲਤ ਕੰਮ ਨਹੀਂ ਕਰਨਾ। ਉਹ ਦੇਖੋ ਸਾਰੇ ਪਿੰਡ ਦੇ ਲੋਕ ਖੜੇ ਆ ਤੁਹਾਡੇ ਵਾਸਤੇ, ਆਹ ਸਰਪੰਚ ਸਾਹਿਬ ਖੜੇ ਆ, ਮੀਡੀਆ ਤੁਹਾਡੇ ਹੱਕ 'ਚ ਖੜਾ ਗਾ।
ਗਲਤ ਕੰਮ
ਜੇ ਤੁਸੀਂ ਸਹੀ ਹੋ ਨਾ, ਇਨਸਾਫ ਪਸੰਦ ਲੋਕ ਤੁਹਾਡੇ ਨਾਲ ਖੜੇ ਆ, ਕੋਈ ਗੱਲ ਨਹੀਂ
ਮੀਡੀਆ ਬਾਈ ਜੀ, ਮਰਨ ਨੂੰ ਕਿਹਦਾ ਜੀ ਕਰਦਾ? ਆਪਣੀ ਅੱਗ ਨੂੰ ਉਂਗਲ ਲੱਗ ਜੇ ਆਪਾਂ ਮਿੰਟੋ ਮਿੰਟ ਹੀ ਪਾਸੇ ਕਰਦੇ ਆਂ। ਰੌਲਾ ਮੈਨੂੰ ਮੇਰੇ ਘਰੇ ਖਾਣ ਪੀਣ ਦੀ ਵੀ, ਚਾਹ ਰੋਟੀ ਟੁਕੜੇ ਦਾ ਵੀ ਫਿਕਰ ਹੈ।
ਜੀ। ਅੱਛਾ ਬਾਈ।
ਸੱਤ ਹਜ਼ਾਰ ਰੁਪਇਆ ਵੈਨ ਚਲਾਉਣਾ, ਸਾਰੀ ਦਿਹਾੜੀ ਮੇਰੀ ਵੈਨ ਤੇ ਫੁੱਟ ਜਾਂਦੀ ਹੈ। ਮੁੜ ਕੇ ਜੈਤੋ ਤੋਂ ਫੋਨ ਆ ਜਾਂਦਾ, ਅੱਜ ਆ ਜਾਓ ਪਰਚੇ ਦੀ। ਸਰਪੰਚ ਨੂੰ ਫੋਨ ਲਾਇਆ ਵੀ ਸਰਪੰਚ ਸਾਹਿਬ ਕੁਲਦੀਪ ਨੂੰ ਘੱਲ ਦਿਓ, ਪਰਚੇ ਦੀ ਰਿਪੋਰਟ ਬਣਾਉਣੀ ਹੈ।
ਅੱਛਾ।
ਜਦੋਂ ਮੈਂ ਗਾਂਹ ਜਾ ਕੇ ਵੇਹਨੇ ਆ, ਉਦੋਂ ਤਾਂ ਉੱਥੇ ਤਾਂ ਇਹ ਲਿਖੀ ਜਾਂਦੇ ਕਵਾਲ ਏ ਐਸ ਆਈ ਵੀ ਪੰਜ ਬੰਦੇ ਢੇਪੀ ਦੀ ਪੰਚਾਇਤ ਦੇ ਤੇ ਪੰਜ ਭੁੱਲਰਾਂ ਦੀ ਪੈ ਕੇ ਰਾਜੀ ਬੰਦਾ ਕਰਾਉਂਦੇ। ਮੈਨੂੰ ਇਹ ਜਵਾਬ ਦਿਓ ਵੀ ਰਾਜੀ ਬੰਦਾ ਮੇਰਾ ਹੁੰਦਾ ਕਿਹਦੇ ਨਾਲ ਜੀ? ਜਦੋਂ ਥਾਣੇ 'ਚ ਸੱਦੇ ਤੋਂ ਉਹ ਬੰਦਾ ਨਹੀਂ ਆ ਰਿਹਾ ਤੇ ਥਾਣੇ 'ਚ ਫਿਰ ਰਾਜੀ ਬੰਦਾ ਮੇਰਾ ਕਰਾ ਕਿਹਦੇ ਨਾਲ ਰਹੇ ਹੈ? ਫਿਰ ਮੈਨੂੰ ਤਾਂ ਜੀ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਵੀ ਇੰਨਾ ਜਲੀਲ ਕੀਤਾ ਤੇ ਹੱਦੋਂ ਵੱਧ ਹੀ ਜਲੀਲ ਹੋ ਕੇ ਹੀ ਚੜਿਆ ਮੈਂ, ਖੱਪਣ ਸਿਰ ਤੇ ਬੰਨ੍ਹ ਕੇ ਚੜਿਆ।
ਚਲੋ ਬਾਈ ਜੀ
ਜੇ ਮੈਨੂੰ ਅੱਜ ਇੱਥੇ ਪਰਚਾ ਕੱਟ ਕੇ ਇਹ ਕਲੀਅਰ ਦਿੰਦੇ ਨਹੀਂਗੇ, ਉਹਨਾਂ ਚਿਰ ਮੈਂ ਉਤਰਨਾ ਨਹੀਂਗਾ, ਜਾਨ ਲਾ ਦੂੰਗਾ।
ਜੀ ਬਾਈ, ਤੁਸੀਂ ਕੋਈ ਗੱਲ ਨਹੀਂ, ਕੋਈ ਗਲਤ ਕੰਮ ਨਹੀਂ ਕਰਨਾ। ਪਹਿਲਾਂ ਉਧਰ ਦੇਖੋ ਕਿੰਨਾ ਪਿੰਡ ਖੜਾ ਤੁਹਾਡੇ ਹੱਕ 'ਚ, ਤੁਹਾਡੇ ਥੱਲੇ ਮਾਤਾ ਜੀ ਵੀ ਖੜੇ ਆ, ਆ ਸਰਪੰਚ ਸਾਹਿਬ ਵੀ ਖੜੇ ਆ। ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ ਬਾਈ, ਕੁਛ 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 ਵੀ ਗਲਤ ਨਹੀਂ ਕਰਨਾ ਬਾਈ ਤੁਸੀਂ, ਕੁਛ ਵੀ ਗਲਤ ਨਹੀਂ ਕਰਨਾ,
ਬਹੁਤ ਮਜਬੂਰੀ 'ਚ ਹੋ ਕੇ ਤੇ ਦੁਖੀ ਮਨ ਨਾਲ ਚੜਿਆ। ਗੱਲ ਕਰ ਠੀਕ ਹੈ, ਵਿਸ਼ਵਾਸ ਆ ਮੈਨੂੰ ਮੇਰੇ ਵਿਸ਼ਵਾਸ ਆ ਮੈਨੂੰ ਮੇਰੇ ਪਿੰਡ ਤੇ, ਮੇਰਾ ਪਿੰਡ ਮੈਨੂੰ ਵਿਸ਼ਵਾਸ ਦਿਵਾਊਗਾ।
ਕੋਈ ਗੱਲ ਨਹੀਂ। ਆਹ ਪਿੰਡ ਦੇ ਲੋਕ ਖੜੇ ਆ ਤੁਹਾਡੇ, ਕੁਛ ਵੀ ਗਲਤ ਨਹੀਂ ਕਰਨਾ, ਠੀਕ ਹੈ ਬਾਈ। ਤਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕੀਤੀ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ?
ਜੇ ਪੁਲਿਸ ਪ੍ਰਸ਼ਾਸਨ ਧੱਕੇ ਨਾਲ ਲਾਉਣ ਦੀ ਕੋਸ਼ਿਸ਼ ਕਰੂਗਾ ਬਈ, ਉਹ ਆਪਦੀ ਭੁੱਲਰਾਂ ਵਾਲੇ ਤਾਂ ਹੈਗੇ ਹੀ ਹੈਗੇ ਆ, ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਆਪਦੀ ਆਪ ਹੋਊਗਾ।
ਹਾਂਜੀ ਜੀ।
ਜੇ ਕੋਈ ਆਖਦੇ ਵੀ ਅਸੀਂ, ਜੇ ਕੋਈ ਮੇਰੇ ਨਾਲ ਧੱਕਾ ਕਰਨ ਤੇ ਆਉਣਗੇ ਜਾਂ ਧੱਕੇ ਨਾਲ ਮੈਨੂੰ ਲਾਉਣਗੇ, ਅੱਗ ਲਾ ਕੇ ਛਾਲ ਮਾਰ ਦੂੰਗਾ।
ਤੁਹਾਡੇ ਨਾਲ ਤੁਹਾਡੇ ਨਾਲ ਧੱਕਾ ਕੋਈ ਨਹੀਂ ਕਰਦਾ ਬਾਈ, ਕੋਈ ਨਹੀਂ ਕਰਦਾ ਬਾਈ ਧੱਕਾ ਤੁਹਾਡੇ ਨਹੀਂ, ਕੋਈ ਕੋਈ ਨਹੀਂ ਧੱਕਾ ਕਰਦਾ ਬਾਈ ਤੁਹਾਡੇ ਨਾਲ। ਤਾਂ ਬਾਈ ਦੇ ਨਾਲ ਗੱਲਬਾਤ ਕੀਤੀ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਧੰਨਵਾਦ। ਸਾਰੇ ਪਿੰਡ ਦੀ ਮੈਂ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ, ਸਾਰਾ ਪਿੰਡ ਇਕੱਠਾ ਹੋਇਆ ਹੋਇਆ। ਧੰਨਵਾਦ।
ਬਾਕੀ ਤੁਹਾਡੇ ਕੈਮਰੇ ਦੇ ਜ਼ਰੀਏ ਰਾਹੀਂ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜੋ ਕਿ ਧਾਲੀਵਾਲ ਕੁਲਦੀਪ ਸਿੰਘ ਮੰਤਰੀ ਬਣੇ ਹੋਏ ਆ, ਉਹਨਾਂ ਨੇ ਉੱਥੇ ਇਹ ਗੱਲ ਕਹੀ ਸੀ ਵੀ ਸਾਡੀ ਸਰਕਾਰ ਆਉਂਦੀ ਹੈ, ਜਦੋਂ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਆ, ਬਈ ਕੋਈ ਵੀ ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਸਾਨੂੰ ਸੰਪਰਕ ਕਰੋ। ਜਦੋਂ ਸਰਕਾਰਾਂ ਇੰਨੇ ਇੰਨਾ ਕੁਛ ਕਰੀ ਜਾਂਦੀਆਂ ਤੇ ਪੁਲਿਸ ਮੁਲਾਜ਼ਮ ਜਦੋਂ ਸਾਰੇ ਪ੍ਰੂਫ ਦਿਖਾਉਣ ਦੇ ਬਾਵਜੂਦ ਵੀ ਮੈਨੂੰ ਧੱਕੇ ਖਾਣੇ ਪੈਂਦੇ ਆ ਇਨਸਾਫ ਲੈਣ ਖਾਤਰ, ਤਾਂ ਫਿਰ ਬਾਈ ਅੱਕਿਆ ਬੰਦਾ ਕੁਛ ਨਾ ਕੁਛ ਕਰਦਾ।
ਜੀ ਠੀਕ ਆ ਬਾਈ, ਸ਼ੁਕਰੀਆ ਬਹੁਤ ਬਹੁਤ। ਤਾਂ ਥੱਲੇ ਜਾਂਦੇ ਆ, ਪਿੰਡ ਦੇ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ। ਜਿਹੜੇ ਪਰਿਵਾਰ ਦਾ ਮੈਂਬਰ ਉੱਪਰ ਚੜਿਆ, ਜਿਸ ਬਾਈ ਨਾਲ ਗੱਲਬਾਤ ਕਰਕੇ ਆਏ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਅਹ, ਤੁਸੀਂ ਉਹਨਾਂ ਦੇ ਪੁੱਤਰ ਹੋ?
ਹਾਂਜੀ।
ਕੀ ਕਿਵੇਂ ਮਾਤਾ?
ਮੈਂ ਮੇਰਾ ਪੁੱਤ ਹੈ ਪੁੱਤ ਉਹ, ਮੇਰਾ ਪੁੱਤ ਹੈ ਉਹ।
ਅੱਛਾ।
ਇੱਕ ਥਾਲੀ ਚ ਉਤਰਾ ਖਾਂਦਾ ਖਾਂਦਾ ਤੇ ਮੇਰੇ ਪੁੱਤ ਦਾ ਵੈਰੀ ਬਣ ਗਿਆ।
ਹੂੰ
ਡੂਢ ਕਿੱਲਾ ਮੇਰੇ ਪੁੱਤ ਨੂੰ ਪੈਲੀ ਦਾ ਆਉਂਦਾ ਸੀ, ਉਹਨੇ ਵੇਚ ਕੇ ਤੇ ਪੈਸੇ ਭਰਤੇ ਉਹਨੂੰ ਦੇਤੇ ਹੈਂ ਸਾਰੇ।
ਹੂੰ ਅੱਛਾ
ਆਂਦਾ ਵੀਜ਼ਾ ਆਊਗਾ, ਵੀਜ਼ਾ ਆਊਗਾ। ਵੀਜ਼ਾ ਪੁੱਤ ਜਾਲੀ ਲਿਆਇਆ।
ਅੱਛਾ।
ਫੇਰ ਆਂਦਾ ਆਊਂਗਾ ਮੈਂ, ਗੱਡੀ ਵੀ ਮੇਰੀ ਹੋਊਗੀ, ਲਿਜਾਊਂਗਾ ਵੀ ਮੈਂ ਦਿੱਲੀ, ਮੈਂ ਉੱਥੇ ਸਾਰਾ ਚੜਾ ਕੇ ਆਊਂਗਾ ਜਹਾਜ਼।
ਅੱਛਾ।
ਉਹਨੇ ਕੁਛ ਨਹੀਂ ਸਾਨੂੰ ਚੱਜਦਾ, ਉਹਨੇ ਕੁਛ ਨਹੀਂ ਵਿਖਾਇਆ।
ਅੱਛਾ। ਹੂੰ
ਮੈਂ ਆਖਿਆ ਪੁੱਤ ਤੇਰੀ ਗੱਡੀ ਕਿੱਥੇ? ਤੂੰ ਆਂਦਾ ਸੀ ਮੈਂ ਗੱਡੀ ਤੇ ਚੜਾ ਕੇ ਆਊਂਗਾ, ਤੇਰੀ ਗੱਡੀ ਕਿੱਥੇ ਆ?
ਅੱਛਾ।
ਮਾਤਾ ਆਉਂਦੀ ਆ ਗੱਡੀ। ਫਿਰ ਇੱਕ ਵਜੇ ਦਾ ਕਰਾਰ ਕੀਤਾ, ਇੱਕ ਵਜੇ ਤੋਂ ਫੇਰ ਆਂਦਾ ਕਿ ਦੋ ਵਜੇ ਜਾਊਂਗਾ।
ਹੂੰ
ਮੀਂਹ ਪਈ ਜਾਂਦਾ ਉੱਥੇ।
ਅੱਛਾ।
ਹਾਂ, ਮੀਂਹ ਦਾ ਸਾਨੂੰ ਲਾਰਾ ਲਾਇਆ ਔਰ ਐਂ ਲਾਰਾ ਲਾਈ ਗਿਆ।
ਅੱਛਾ, ਏਦਾਂ ਲਾਰੇ ਲਾਈ ਗਿਆ। ਤੇ ਮਾਂ, ਜਦੋਂ ਇਹ ਟੈਂਕੀ ਤੇ ਜਿਹੜਾ ਤੁਹਾਨੂੰ ਦੱਸਿਆ ਵੀ ਮੈਂ ਟੈਂਕੀ ਤੇ ਚੜ੍ਹਨ ਲੱਗਾ ਬਾਈ
ਹਾਂ, ਨਾ ਪੁੱਤ ਸਾਨੂੰ ਨਹੀਂ ਦੱਸਿਆ, ਸਾਨੂੰ ਤਾਂ ਪਿੰਡੋਂ ਫੋਨ ਗਿਆ ਤੇ ਅਸੀਂ ਭੱਜੇ ਹਾਂ ਘਰੋਂ। ਇਹ ਛੇ ਵਜੇ ਦਾ ਘਰੋਂ ਆਇਆ, ਵੈਨ ਤੇ ਬੱਚਿਆਂ ਵਾਲੀ ਵੈਨ ਤੇ ਲੱਗਾ ਸੀਗਾ ਇਹ।
ਜੀ?
ਆਂਦਾ ਮੈਂ ਬੱਚੇ ਲਿਜਾਂਦਾ ਸੀ ਖਣੀ, ਉਹ ਤੇ ਅੱਠ ਸੌ ਰੁਪਇਆ ਦਿੰਦੇ ਕਿ ਛੇ ਸੌ ਦਿੰਦੇ ਕਿ ਡੇਢ ਸੌ ਦਿੰਦੇ ਦਿਹਾੜੀ ਦਾ, ਪਤਾ ਨਹੀਂ ਮੈਨੂੰ। ਤੇ ਮੇਰਾ ਪੁੱਤ ਦੁਖੀ ਹੈ, ਇੱਕ ਇੱਕ ਮਰ ਜਾਣੇ ਇੱਕੋ ਘਰ ਬਣਾ ਲਿਆ ਸੀ, ਰੋਟੀ ਪਾਣੀ ਖਾਂਦਾ, ਸੋ ਉੱਥੇ ਹੀ ਰਹਿੰਦਾ। ਮੁੰਡੇ ਦਾ ਲਿਹਾਜੀ ਬਣ ਗਿਆ, ਉਹ ਤੇ ਜਹਾਜ਼ ਬਣ ਕੇ ਹੀ ਆਂਦਾ ਕਿ ਮੈਂ ਵੀਜ਼ਾ ਲਾ ਦਿੰਦਾ। ਉਹ ਠੇਕੇ ਤੇ ਵੀਜ਼ਾ ਉਹ ਲਿਆ ਸੀਗਾ, ਸੈਂਟਰ ਸੁੰਟਰ ਉਹਦਾ ਠੇਕੇ ਤੇ ਸੀ ਉਤਰੇ ਦਾ।
ਜੀ ਮਾਂ, ਆਪਣਾ ਤਾਂ ਜਿਹੜੇ ਆ ਇੱਕ ਮਾਂ ਵਾਸਤੇ ਬਹੁਤ ਔਖਾ ਹੁੰਦਾ ਜਦੋਂ ਬੱਚਾ ਏਦਾਂ ਹਨਾ
ਹਾਂ ਹਾਂ, ਪੁੱਛਣਾ ਪਹਿਲਾਂ ਮੈਂ ਪਤਾ ਨਹੀਂ ਰਾਤ ਦਾ ਮੇਰਾ ਬਲੱਡ ਵਧਿਆ ਪਿਆ, ਮੈਥੋਂ ਚੱਲਿਆ ਨਹੀਂ ਜਾਂਦਾ, ਮੈਂ ਬਾਹਲੀ ਔਖੀ ਐ, ਮੈਥੋਂ ਗੱਲ ਨਹੀਂ ਹੁੰਦੀ ਹੁਣ।
ਚੱਲਿਆ ਨਹੀਂ ਜਾਂਦਾ।
ਸਾਰਾ ਪਿੰਡ ਉੱਥੇ ਜਾ ਜਾ ਕੇ ਸਾਰੇ ਸਾਡੇ ਨਾਲ ਸਾਥ ਦਿੱਤਾ ਸਾਰੇ ਪਿੰਡ ਨੇ ਸਾਨੂੰ, ਪਰ ਸਾਡੇ ਨਾਲ ਉਹਨਾਂ ਨੇ ਸੁਣਾਈ ਨਹੀਂ ਕੀਤੀ, ਕੋਈ ਥਾਣੇ ਵਾਲਿਆਂ ਨੇ ਨਾ ਕੋਈ ਪੁਲਿਸ ਵਾਲਿਆਂ ਨੇ ਸਾਡੀ ਮੰਨੀ ਨਹੀਂ ਕਿਸੇ ਨੇ।
ਮਾਂ, ਪੁਲਿਸ ਵਾਰੀ ਕਿੰਨੇ ਕੋਲੇ ਗਏ, ਕਿ ਕਿੰਨੇ ਵਾਰੀ ਗਏ, ਕੋਈ ਦਰਖਾਸਤ ਨਹੀਂ ਦਿੱਤੀ?
ਦਰਖਾਸਤ ਦਿੱਤੀ ਆ ਪੁੱਤ, ਹਾਂ ਦਰਖਾਸਤ ਦਿੱਤੀ ਆ, ਬਸ ਉਹ ਉਸੇ ਦੀ ਸੁਣਦੇ ਆ, ਉਹ ਪੈਸੇ ਵਾਲਾ ਪੈਸੇ ਝੋਕ ਜਾਂਦਾ ਹੈ।
ਅੱਛਾ, ਕੀ ਕਹਿੰਦੇ ਫਿਰ? ਅੱਛਾ
ਮੇਰਾ ਪੁੱਤ ਧੱਕੇ ਹੇਬੇ ਖਾ ਕੇ ਪਿੰਡ ਦੇ ਬੰਦਿਆਂ ਨੂੰ ਜਾ ਕੇ ਤੇ
ਮਾਂ, ਇਕੱਠੇ ਕਿਵੇਂ ਵੀ ਕੀਤੇ ਸੀ ਇਹ ਪੈਸੇ?
ਪੈਲੀ ਵੇਚੀ ਸੀ ਪੁੱਤ, ਪੈਲੀ ਵੇਚਤੀ ਸੀ, ਡੂਢ ਕਿੱਲਾ ਹੀ ਆਉਂਦੀ ਸੀ ਪੈਲੀ ਦੇ।
ਪੈਲੀ ਵੇਚੀ ਸੀ।
ਹਾਂ, ਤੇ ਡੂਢ ਕਿੱਲਾ ਪੈਲੀ ਦਾ ਸੀਗਾ, ਡੂਢ ਦਾ ਡੂਢ ਹੀ ਵੇਚ ਕੇ ਉਹਨੂੰ ਪਰਤੇ ਦੇਤੇ ਸਾਰੇ।
ਹੂੰ ਮਾਂ, ਤੁ- ਤੁਸੀਂ ਉਹਨਾਂ ਨੂੰ ਕਿਹਾ ਵੀ ਪੁੱਤ ਥੱਲੇ ਆ ਜਾ, ਕੋਈ ਗੱਲ ਨਹੀਂ, ਪੈਸੇ ਫੇਰ ਕਮਾ ਲਾਂਗੇ?
ਹਾਂ, ਆਖਿਆ ਮੈਂ ਮੈਂ ਕਿਹਾ ਪੁੱਤ ਆ ਜਾ ਥੱਲੇ। ਆਂਦਾ ਜਿੰਨਾ ਚਿਰ ਮੇਰੀ ਕੋਈ ਸੁਣਾਈ ਨਹੀਂ ਹੁੰਦੀ ਜਾਂ ਕੋਈ ਮੈਨੂੰ ਪੈਸਾ ਧੇਲੇ ਦਾ ਸਨਾਫ ਨਹੀਂ ਮਿਲਦਾ, ਓਨਾ ਚਿਰ ਮੈਂ ਨਹੀਂ ਥੱਲੇ ਆਉਂਦਾ, ਮੈਂ ਤਾਂ ਮਰ ਕੇ ਥੱਲੇ ਆਉਂਗਾ।
ਮਾਤਾ ਮਾਤਾ ਕਿਹਾ ਨਹੀਂ ਆ ਬੱਚੇ ਦਾ ਕੌਣ ਹੈ ਇਦੂ ਬਾਹਰ ਤੇਰੀ ਘਰ ਵਾਲੀ ਹੈ ਤਾਂ ਕੌਣ?
ਹਾਂ, ਆਖਿਆ ਪੁੱਤ, ਮੈਂ ਆਖਿਆ ਮੇਰਾ ਪੁੱਤ ਨਹੀਂ ਮੰਨਦਾ ਗਿਆ, ਆਂਦਾ ਮੈਂ ਤਾਂ ਮਰੂੰਗਾ।
ਮੈਂ ਉਹਨੂੰ ਬਾਈ ਨੂੰ ਕਹੋ ਏਦਾਂ ਦਾ ਕੰਮ ਨਹੀਂ ਕਰਨਾ, ਲੜਨਾ ਨਹੀਂ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ।
ਆਖਿਆ ਬਈ ਆਖਿਆ, ਆਖੀ ਜਾਨੀ ਮੈਂ ਤਾਂ ਬਥੇਰੀਆਂ ਮਿੰਨਤਾਂ ਕੱਢੀ ਜਾਂਦੀ ਹਾਂ, ਵੇ ਪੁੱਤ ਆ ਜਾ ਥੱਲੇ, ਮੇਰੀ ਜਾਨ ਨਿਕਲ ਜੂ, ਆ ਜਾ ਥੱਲੇ।
ਬਾਈ ਕਿ- ਇਹ ਕਿਵੇਂ ਠੱਗੀ ਵੱਜੀ ਆ, ਗੱਲਬਾਤ ਕਿਵੇਂ ਹੋਈ ਹੈ ਪੂਰੀ?
ਇੱਥੋਂ ਦੀ ਖਿੜਕੀ ਨੇ ਤੁਸੀਂ ਉਹਨਾਂ ਨੇ ਮਿਲਾਇਆ ਸੀਗਾ ਜੀ ਨਾਲ, ਤੇ ਉਹ ਕਹਿੰਦੇ ਵੀ ਤੇਰੀ ਫਾਈਲ ਲਵਾ ਦਿੰਦੇ ਹੈਗੇ।
ਅੱਛਾ। ਹੂੰ ਹੂੰ ਅੱਛਾ।
ਅਸੀਂ ਇਹਨਾਂ ਕੋਲੇ ਗਏ ਉੱਥੇ ਤੇ ਡਾਕੂਮੈਂਟ ਦਿੱਤੇ ਸਾਰਾ ਕੁਝ। ਇਹਨੇ ਸਿਕਿਉਰਿਟੀ ਵਜੋਂ ਸਾਥੋਂ ਢਾਈ ਲੱਖ ਰੁਪਈਆ ਲੈ ਲਿਆ।
ਹੂੰ ਹੂੰ
ਕਹਿੰਦਾ ਮੈਂ ਫਾਈਲ ਲਵਾ ਦੇਣਾ, ਤਿੰਨ ਮਹੀਨੇ ਦਾ ਪ੍ਰੋਸੈਸ ਹੋਊਗਾ, ਕਹਿੰਦਾ ਵੀਜ਼ੇ ਦਾ।
ਅੱਛਾ।
ਤੇ ਅਸੀਂ ਕਿਹਾ ਠੀਕ ਆ। ਉਦੋਂ ਆ ਬੰਦੇ ਨੇ ਸਾਨੂੰ ਲਾਰੇ ਲਾਈ ਗਿਆ, ਮੈਡੀਕਲ ਕਰਵਾਤਾ ਮੇਰਾ ਜੀ।
ਹੂੰ
ਤੇ ਉਦੋਂ ਕਾ ਲਾਰੇ ਲਾਈ ਗਿਆ, ਤੇ ਉਦੋਂ ਬਾਅਦ ਅਸੀਂ ਜਦੋਂ ਉਹਨੂੰ ਕਿਹਾ ਵੀ ਸਾਲ ਹੋ ਗਿਆ, ਕੋਈ ਵੀਜ਼ਾ ਨਹੀਂ ਆਇਆ, ਕੋਈ ਨਹੀਂ ਆਇਆ, ਤੇ ਤੂੰ ਕਰਦਾ ਕਿਉਂ ਨਹੀਂ? ਕਹਿੰਦਾ ਤੁਹਾਡਾ ਵੀਜ਼ਾ ਆ ਗਿਆ। ਇਹਨੇ ਪੇਪਰ ਵੀਜ਼ਾ ਕੱਢ ਕੇ ਦਿੱਤਾ ਸਾਨੂੰ, ਉਹ ਜਾਲੀ ਸੀਗਾ ਜੀ।
ਅੱਛਾ।
ਤੇ ਇਹਨੂੰ ਜਦੋਂ ਆ ਗਿਆ ਵੀਜ਼ਾ, ਕਹਿੰਦਾ ਵੀਜ਼ਾ ਆ ਗਿਆ, ਮੈਂ ਪੈਸੇ ਗਾਂਹ ਏਜੰਟ ਨੂੰ ਪਾਉਣੇ ਜਿਹੜੇ ਤੋਂ ਮੈਂ ਗਾਂਹ ਕੰਮ ਕਰਦਾ ਉਹਦੇ ਨਾਲ, ਤੇ ਮੈਨੂੰ ਖਾਤੇ ਮੇਰੇ ਪੈਸੇ ਪਾ ਦਿਓ। ਇਹਨੂੰ H D F C bank ਚੋਂ ਪੈਸੇ ਪਾਏ ਆ ਜੀ ਅਸੀਂ, ਆਰ ਟੀ ਜੀ ਐਸ ਕਰਾਈ ਸੀ ਇਹਨੇ।
ਅੱਛਾ। ਕਿੰਨੇ ਪੈਸੇ ਦਾ ਰੌਲਾ ਬਈ ਇਹ ਟੋਟਲ?
ਇਹ ਤੇਈ ਲੱਖ ਰੁਪਏ ਦਾ ਰੌਲਾ ਜੀ।
ਕੋਈ ਪਿਆ- ਜੇ ਤੁਹਾਡੀ ਪਹਿਲਾਂ ਉਹਨਾਂ ਨਾਲ ਕੋਈ ਜਾਣ ਪਛਾਣ ਸੀ, ਉਹਨਾਂ ਨਾਲ ਗੱਲਬਾਤ ਬੈਠ ਕੇ ਕਰਨ ਦੀ ਕੋਸ਼ਿਸ਼ ਕੀਤੀ ਵੀ ਆਪਾਂ ਪਿਆਰ ਨਾਲ ਹੱਲ ਕਰ ਲਈਏ?
ਬਹੁਤ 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 ਜੀ, ਬਹੁਤ ਲਾਰੇ ਲਾ ਜਾਂਦਾ ਬੰਦਾ, ਪਰ ਕੋਈ ਸੁਣਵਾਈ ਨਹੀਂ ਗੀ।
ਕੀ? ਅੱਛਾ। ਹੂੰ ਅੱਛਾ।
ਲਾਰੇ ਲਾ ਜਾਂਦਾ, ਅੱਜ ਸਵੇਰ ਅੱਜ ਸਵੇਰ, ਐਗਰੀਮੈਂਟ ਕਰਕੇ ਗਿਆ, ਚੈੱਕ ਦੇ ਕੇ ਗਿਆ, ਜੇ ਨਹੀਂ ਦਿੰਦਾ ਮੇਰੇ ਚੈੱਕ ਲਾ ਦਿਓ, ਬੈਂਕ 'ਚ ਪੈਸੇ ਹੈਗੇ ਆ, ਤੁਸੀਂ ਕਢਾ ਲਿਓ।
ਅੱਛਾ। ਕੀ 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 ਸੁਪਨੇ ਸਜਾਏ ਸੀ ਬਾਈ? ਸੋਚਿਆ ਸੀ ਕਦੇ ਬਾਪ ਨੂੰ ਟੈਂਕੀ ਤੇ ਚੜ੍ਹਨਾ ਪੈ ਜਾਊਗਾ ਤੇ ਪੈਟਰੋਲ ਦੀ ਬੋਤਲ ਵੀ ਲੱਗ ਜੂ?
ਕਦੇ ਨਹੀਂ ਸੋਚਿਆ ਸੀ ਵੀਰੇ, ਕਦੇ ਵੀ ਨਹੀਂ ਸੋਚਿਆ ਸੀ ਜਿਹੜੀ ਗੱਲ ਅੱਜ ਸਾਨੂੰ ਸੋਚਣੀ ਪੈ ਗਈ।
ਹੂੰ
ਠੀਕ ਆ, ਕੁਛ ਨਹੀਂ ਸੀ ਵੀਰੇ, ਤੁਹਾਨੂੰ ਸਾਰੇ ਪ੍ਰਸ਼ਾਸਨ ਕੋਲੇ ਜਾਏ, ਪੁਲਿਸ ਪ੍ਰਸ਼ਾਸਨ ਕੋਲੇ ਗਏ, ਉਹਦੇ ਪਿੰਡ ਗਏ, ਧਰਨੇ ਲੱਗੇ।
ਹੂੰ
ਉਲਟਾ ਉਹਨਾਂ ਦੀ ਫੜਨ ਦੇ ਬਜਾਏ ਸਾਡੇ ਪ- ਜ- ਜਿਹੜੀ ਪੰਚਾਇਤ ਸਾਡੇ ਪ- ਗਏ ਸੀਗੇ, ਕਿਸਾਨ ਯੂਨੀਅਨ ਦੇ ਮੁੰਡੇ ਸੀ, ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਜੀ ਇੱਕ ਸੌ ਬਾਰਾਂ ਤੇ ਫੋਨ ਲਾ ਕੇ।
ਅੱਛਾ ਜੀ।
ਹਾਂਜੀ, ਤੇ ਕੋਈ ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ ਜੀ। ਡੇਢ ਕਿੱਲਾ ਜ਼ਮੀਨ ਸੀ ਸੀ ਉਹ ਵੀ ਵੇਚ ਕੇ ਖਾ ਲਈ। ਦੋਨੇ ਪਿਓ ਪੁੱਤ ਬੱਜੋ ਰੱਤੇ ਆ ਜੀ।
ਮਾਂ ਕੀ ਮਾਂ ਕੀ ਕੀ ਰਿਸ਼ਤਾ ਤੁਹਾਡਾ ਉਹਨਾਂ ਨਾਲ?
ਵਹੁਟੀ ਦਾ ਵੀ ਬਲੱਡ ਵੱਧਦਾ ਜੀ। ਮ- ਮੇਰੇ ਜੇਠ ਦਾ ਮੁੰਡਾ ਜੀ।
ਤੁਸੀਂ ਉਹਨਾਂ ਨੂੰ ਪਿਆਰ ਨਾਲ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ? ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ।
ਬਹੁਤ ਕਹੀ ਜਾਂਦੇ ਪੁੱਤਰ, ਬਹੁਤ ਕਹੀ ਜਾਂਦੇ ਪੁੱਤ ਥੱਲੇ ਆ ਜਾ, ਪੈਸੇ ਦਾ ਕੀ ਆ। ਜਦੋਂ ਤੇਰਾ ਪੁੱਤ ਹੁਣ ਬੱਚੇ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਸੀ, ਸਾਰੇ ਪਿੰਡ ਨੇ ਛੇ ਲੱਖ ਰੁਪਇਆ ਇਕੱਠਾ ਕਰਕੇ ਇਹਦੀ ਜ਼ਿੰਦਗੀ ਬਚਾਈ ਆ।
ਫੇਰ ਕਮਾ ਲਾਂਗੇ।
ਅਸੀਂ ਕਹਿੰਦੇ ਵੀ ਤੇਰੀ ਕੋਈ ਨਹੀਂ, ਆਈ ਤੇਰਾ ਸਾਥ ਦੇਵਾਂਗੇ, ਸਾਰਾ ਪਿੰਡ ਤੇਰਾ ਸਾਥ ਦੇਊਗਾ, ਪੁੱਤ ਤੂੰ ਥੱਲੇ ਆ ਜਾ, ਕੋਈ ਨਹੀਂ।
ਹੂੰ ਤਾਂ ਇੱਧਰ ਮਾਤਾ ਦੀਆਂ ਅੱਖਾਂ ਦੇਖ ਸਕਦਾ ਮੈਂ ਨਾ ਮੈਂ, ਕਿਉਂਕਿ ਜਿਹਦਾ ਪਤੀ ਤਾਂ ਟੈਂਕੀ ਤੇ ਚੜਿਆ ਹੋਵੇ ਉਹਦੇ ਤੇ ਕੀ ਬੀਤਦੀ ਆ, ਮੈਂ ਇਹ ਬਿਆਨ ਨਹੀਂ ਕਰ ਸਕਦਾ। ਮਾਤਾ ਇਹ- ਮਾਤਾ ਰੋਵੋ ਨਾ, ਕੋਈ ਗੱਲ ਨਹੀਂ, ਸਾਰਾ ਪਿੰਡ ਤੁਹਾਡੇ ਨਾਲ ਖੜਾ, ਸਾਰਾ ਪਿੰਡ ਨਾਲ ਖੜਾ ਤੁਹਾਡੇ। ਰੋਣਾ ਨਹੀਂ ਬਾਈ, ਕੋਈ ਗੱਲ ਨਹੀਂ। ਜੇ ਤੁਸੀਂ ਠੀਕ ਹੋ, ਤੁਸੀਂ ਸੱਚੇ ਹੋ ਮਾਂ, ਕੋਈ ਗੱਲ ਨਹੀਂ, ਆਹ ਸਾਰਾ ਪਿੰਡ ਖੜਾ ਤੁਹਾਡੇ ਹੱਕ 'ਚ, ਕੋਈ ਗੱਲ ਨਹੀਂ, ਰੋਣਾ ਨਹੀਂ ਮਾਂ, ਹੌ- ਹੌਸਲਾ ਬੁਲੰਦ ਰੱਖ
ਸਾਰਿਆਂ ਨੂੰ ਇਨਸਾਫ ਚਾਹੀਦਾ ਜੀ। ਕੋਈ ਪ੍ਰਸ਼ਾਸਨ ਕੋਲੇ ਇਨਸਾਫ ਨਹੀਂ ਜੀ, ਕੋਈ ਪੁਲਿਸ ਕੋਲੇ ਨਹੀਂ, ਕੋਈ ਕਿਸੇ ਕੋਈ। ਭਗਵੰਤ ਮਾਨ ਕਹਿੰਦਾ ਸੀ ਮੈਂ ਠੱਗੀਆਂ ਠੋਰੀਆਂ ਬੰਦ ਕਰੂੰਗਾ ਜੀ, ਸਾਡੇ ਨਾਲ ਤਾਂ ਵੱਜ ਗਈ। ਭਗਵੰਤ ਮਾਨ ਦੇ ਰਾਜ 'ਚ ਹੀ ਸਾਡੇ ਨਾਲ ਤਾਂ ਏਡੀ ਵੱਡੀ ਠੱਗੀ ਵੱਜ ਗਈ।
ਮਾਂ, ਕੋ- ਕੋਈ ਗੱਲ ਨਹੀਂ
ਕੋਈ ਇਨਸਾਫ ਨਹੀਂ। ਧੱਕੇ ਖਾਂਦਾ ਫਿਰਦਾ ਜਵਾਕ, ਵੈਨ ਤੇ ਜਾਂਦਾ, ਉੱਥੋਂ ਛੱਡ ਕੇ ਬੱਚਿਆਂ ਨੂੰ ਫਿਰ ਉੱਥੇ ਥਾਣਿਆਂ 'ਚ ਜਾਂਦਾ, ਉੱਥੋਂ ਸਾਰੀ ਦਿਹਾੜੀ ਬਹਿ ਕੇ ਸ਼ਾਮ ਨੂੰ ਸੱਤ ਵਜੇ ਭੁੱਖਾ ਭਾਣਾ ਘਰੇ ਮੁੜ ਆਉਂਦਾ। ਕੋਈ ਕੁਛ ਪੱਲੇ ਨਹੀਂ ਜੀ, ਕੁਛ ਪੱਲੇ ਨਹੀਂ ਰਹਿ ਗਿਆ।
ਮਾਂ, ਕੋਈ ਗੱਲ ਨਹੀਂ, ਸਾਰਾ ਪਿੰਡ ਨਾਲ ਖੜਾ, ਰੋਣਾ ਨਹੀਂ। ਤਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ, ਪਰਿਵਾਰ ਤੁਸੀਂ ਦੇਖ ਸਕਦੇ ਹੋ ਪਰਿਵਾਰ ਤੇ ਕੀ ਬੀਤਦੀ ਹੈ। ਤੁਸੀਂ ਜੁੜੇ ਹੋ Safar Television ਦੇ ਨਾਲ, ਇਜਾਜ਼ਤ ਚਾਹਾਂਗਾ, ਧੰਨਵਾਦ।